ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ। ਤੇ ਅੱਜ ਸੂਟ ਜਿਹੜੇ ਆ ਆਪਣੇ ਕੋਲ ਆ ਗਏ ਜੇ ਸ਼ਿਮਰ ਦੇ ਵਿੱਚ, ਪਾਰਟੀ ਵੇਅਰ ਸੂਟ ਨੇ, ਹੈਵੀ ਸੂਟ ਨੇ, 3D suit ਨੇ, ਬਹੁਤ ਪਿਆਰੇ ਕਨਸੈਪਟ ਨੇ, ਵੱਖਰੀ ਚੀਜ਼ ਆ ਮਾਰਕੀਟ ਨਾਲੋਂ ਹਟ ਕੇ। ਤੇ ਤੁਹਾਨੂੰ ਇਹ ਸੂਟ ਮਾਰਕੀਟ 'ਚ ਵੀ ਨਹੀਂ ਜੇ ਮਿਲਣੇ, ਸਿਰਫ ਸਾਡੇ ਕੋਲ ਮਿਲਣਗੇ, ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਚੈੱਕ ਕਰਾਉਣਾ ਤੁਹਾਨੂੰ ਮੈਂ, ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਇਹਨਾਂ ਸਾਰਿਆਂ ਦੀ ਜਿਹੜੀ ਆ ਆਪਾਂ ਵੀਡੀਓ ਪਾ ਦਾਂਗੇ, ਇੱਕ ਨਾਲ ਦੇ ਦੋ ਦੋ ਤਿੰਨ ਤਿੰਨ ਸੂਟ ਤੁਹਾਨੂੰ ਅਵੇਲੇਬਲ ਮਿਲ ਜਾਣਗੇ। ਤੁਸੀਂ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਸੈਂਡ ਕਰ ਦਿਓ। ਤੇ ਇਹ ਹੁਣ ਤੁਹਾਨੂੰ ਮੈਂ ਖੋਲ੍ਹ ਕੇ ਸੂਟ ਸਾਰਾ ਦਿਖਾਉਣਾ, ਵੀਡੀਓ ਕਰਦੇ ਹਾਂ ਸ਼ੁਰੂ। ਇਹ ਕਰਿਓ ਪਹਿਲਾ ਹੀ ਸੂਟ ਚੈੱਕ। ਕਲਰ ਦਾ ਜਿਹੜਾ ਜੇ ਥੋੜ੍ਹਾ ਬਹੁਤਾ ਇਹਦੇ ਵਿੱਚ ਡਿਫਰੈਂਸ ਤੁਹਾਨੂੰ ਦਿਖਣ ਡਿਆ ਹੋਊਗਾ, ਪਰ ਇਹ ਹੈਗਾ ਜੇ ਮਹਿੰਦੀ ਸ਼ੇਡ, ਬਹੁਤ ਜ਼ਿਆਦਾ ਸੋਹਣੀ ਸ਼ਿਮਰ ਦੀ। ਤੇ ਇਹਦੀ ਕੱਟ ਜਿਹੜੀ ਆ 2.5 ਮੀਟਰ ਦੀ ਸ਼ਰਟ ਦੀ ਕੱਟ ਜੇ। ਇਹ ਹੈਗਾ ਜੇ ਸ਼ਿਮਰ ਦੇ ਵਿੱਚ ਸੂਟ ਬਹੁਤ ਸੋਹਣਾ। ਤੇ ਦੁਪੱਟਾ ਜਿਹੜਾ ਜੇ ਉਹ ਵੀ ਨਾਲ ਇਹਦੇ ਸ਼ਿਮਰ ਦਾ ਜੇ, ਬਹੁਤ ਪਿਆਰਾ ਫਰੋਜੀ ਕਲਰ ਦਾ, ਸੇਮ ਥ੍ਰੈਡ ਵਰਕ ਦੇ ਨਾਲ ਮੈਚਿੰਗ। ਤੇ ਸਭ ਤੋਂ ਸੋਹਣੀ ਚੀਜ਼ ਇਹਦੇ ਵਿੱਚ ਜਿਹੜੀ ਆ ਉਹ ਹੈਗੀ ਜੇ ਬਾਟਮ। ਬਾਟਮ ਆਊਗੀ ਜੇ ਬਰੋਕਟ ਦੇ ਵਿੱਚ। ਤੇ ਇਹ ਉਹ ਕਿਤੇ ਹੁਣ ਇਹਨੂੰ ਖੀਨ ਖਾਬ ਦੀ ਬਰੋਕਟ ਨਾ ਸਮਝ ਲਿਓ ਪਲੀਜ਼, ਇਹ ਦੂਜੀ ਬਾਟਮ ਆ ਬਰੋਕਟ ਦੀ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਵੇਖ ਸਕਦੇ ਜੇ, ਚੈੱਕ ਕਰਿਓ। ਇਹ ਆਊਗਾ ਜੇ ਇਹਦੇ ਸਾਰਾ ਹੀ ਘੇਰੇ ਦੇ ਉੱਤੇ ਵਰਕ, ਸਾਰੀ ਫਰੰਟ ਜਿਹੜੀ ਇਹਦੀ ਇਦਾਂ ਹੀ ਬਣੀ ਆ। ਤੇ ਲੈਂਥ ਦੀ ਕੋਈ ਪ੍ਰੋਬਲਮ ਨਹੀਂ, ਇਹਦੇ ਚ 42 43 ਤੱਕ ਲੈਂਥ ਜਿਹੜੀ ਰੈਡੀ ਕਰ ਸਕਦੇ ਜੇ। ਤੇ ਆਹ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਇਹਦੀਆਂ ਆ ਜਾਊਗਾ ਬਾਹਾਂ ਦੇ ਉੱਤੇ। ਤੇ ਇਹ ਆ ਗਿਆ ਘੈਂਟ ਜਿਹਾ ਇਹਦੇ ਨਾਲ ਫਰੋਜੀ ਦੁਪੱਟਾ, ਇਹ ਵੀ ਆ ਗਿਆ ਸ਼ਿਮਰ ਦਾ, ਬਹੁਤ ਸੋਹਣਾ ਦੁਪੱਟਾ ਜੇ, ਫੋਰ ਸਾਈਡ ਲੈਸ ਲੱਗੀ ਜੇ। ਤੇ ਇਹ ਵੀ ਜਿਹੜੇ ਤੁਹਾਨੂੰ ਮਿਲ ਜਾਣਗੇ ਜੇ 2.5 2.5 ਮੀਟਰ ਦੀ ਕੱਟ ਦੇ ਨਾਲ। ਇਹਦੀ ਤਕਰੀਬਨ ਤਕਰੀਬਨ 2.5 2.5 ਮੀਟਰ ਕੱਟ ਜਿਹੜੀ ਨਿਕਲ ਆਉਂਦੀ ਹੈ ਸੂਟਾਂ ਦੀ। ਤੇ ਇਹ ਸੋਹਣੇ ਜਿਹੇ ਸੂਟ ਜਿਹੜੇ ਜੇ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ 790 ਰੁਪਈਆ। ਤੇ ਇਹ ਨੈਕਸਟ ਕਲਰ ਤੁਸੀਂ ਚੈੱਕ ਕਰ ਲਿਓ, ਇਹਦੇ ਵਿੱਚ ਸ਼ੇਡ ਆ ਗਈ ਜੇ ਬਹੁਤ ਪਿਆਰੀ ਜੀ ਪਿਸਤਾ ਸ਼ੇਡ। ਤੇ ਤੁਸੀਂ ਚਮਕ ਵੇਖ ਸਕਦੇ ਜੇ ਸੂਟ ਦੀ ਕਿੰਨੀ ਜ਼ਿਆਦਾ ਆ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆ। ਸਾਰੀ ਫਰੰਟ ਜਿਹੜੀ ਆ ਇਹਦੀ ਇਦਾਂ ਹੀ ਵਰਕ ਆਊਗਾ ਜੇ ਬਣਿਆ, ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ ਇਹਦੇ। ਘੇਰਾ ਬਹੁਤ ਸ਼ਾਨਦਾਰ ਆ ਇਹਦਾ, ਬਹੁਤ ਜ਼ਿਆਦਾ ਸੋਹਣਾ ਬਣਿਆ ਆ। ਤੇ ਬਰੋਕਟ ਦੀ ਨਾਲ ਇਹਦੇ ਬਾਟਮ ਆ ਤੇ ਸ਼ਿਮਰ ਦਾ ਦੁਪੱਟਾ ਆ। ਇਹ ਸ਼ਿਮਰ ਨੈਟ ਦਾ ਬਹੁਤ ਜ਼ਿਆਦਾ ਸੋਹਣਾ ਤੇ ਇਹਦੇ ਲੈਸ ਲੱਗੀ ਜੇ ਫੋਰ ਸਾਈਡ। ਤੇ ਇਹ ਬਾਹਾਂ ਦੇ ਉੱਤੇ ਵਰਕ ਆ ਬੜਾ ਜ਼ਿਆਦਾ ਸੋਹਣਾ ਇਹਦੇ। ਤੇ ਇਹ ਤੁਹਾਨੂੰ ਤਕਰੀਬਨ 2.5 2.5 ਮੀਟਰ ਦੀ ਕੱਟ ਦੇ ਨਾਲ ਸੂਟ ਜਿਹੜੇ ਜੇ ਇਹ ਮਿਲ ਜਾਣਗੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਆਲ ਓਵਰ ਇੰਡੀਆ 'ਚ ਅਵੇਲੇਬਲ ਆ ਤੇ ਫ੍ਰੀ ਸ਼ਿਪਿੰਗ ਆ 790 ਰੁਪਈਆਂ ਦੇ ਵਿੱਚ। ਮੈਚਿੰਗ ਬਰੋਕਟ ਬਾਟਮਾਂ ਬਹੁਤ ਜ਼ਿਆਦਾ ਸੋਹਣੀਆਂ ਜੇ, 3D suit ਨੇ, ਬਹੁਤ ਪਿਆਰੇ ਸੂਟ ਨੇ। ਚੈੱਕ ਕਰੀ ਜਾਇਓ ਅੱਗੇ ਕਲਰ ਇਹਨਾਂ ਦੇ ਤੇ ਕੰਟਰਾਸਟ ਚੈੱਕ ਕਰੀ ਜਾਇਓ ਕਿੰਨੇ ਸੋਹਣੇ ਇਹਨਾਂ ਦੇ। ਤੇ ਆਹ ਲਓ ਜੀ, ਆ ਵੀ ਪਿਆਰੀ ਜੀ ਸ਼ੇਡ ਚੈੱਕ ਕਰ ਲਿਓ, ਮਾਊਸ ਕਲਰ। ਤੇ ਇਹ ਤੁਸੀਂ ਲੈ ਸਕਦੇ ਜੇ, ਇਹ ਨਹੀਂ ਮਾਊਸ ਨਹੀਂਗਾ, ਇਹ ਹੈਗਾ ਜੇ ਲਾਈਟ ਲਵੈਂਡਰ ਜੀ ਸ਼ੇਡ ਆ, ਜਿੱਦਾਂ ਪਰਪਲ ਜੀ ਭਾ ਮਾਰਦਾ ਆ ਸੂਟ ਇਹ। ਤੇ ਇਹਦੇ ਨਾਲ ਮੈਰੂਨ ਦਾ ਕੰਟਰਾਸਟ ਆ ਤੇ ਸਕਿਨ ਕਲਰ ਦੀ ਬਾਟਮ ਆ ਇਹਦੇ ਨਾਲ ਬਹੁਤ ਸੋਹਣੀ ਤੇ ਕੰਟਰਾਸਟ ਬਹੁਤ ਪਿਆਰਾ ਜੇ। ਕਲਰ ਤੁਹਾਨੂੰ ਮੈਂ ਇੱਕ ਵਾਰੀ ਫੇਰ ਚੈੱਕ ਕਰਾ ਦਿੰਦਾ ਇਹਦਾ। ਆ ਲਓ ਜੀ, ਤੇ ਇਹ ਤੁਸੀਂ ਬਾਹਾਂ ਦੇ ਉੱਤੇ ਵਰਕ ਇੱਥੇ ਸੋਹਣਾ ਜਿਹਾ ਲੈ ਸਕਦੇ ਜੇ ਸੂਟ ਦੇ। ਇਹ ਵੀ ਬਾਹਾਂ ਦੇ ਉੱਤੇ ਵਰਕ ਸ਼ਾਨਦਾਰ ਜਿਹਾ। ਤੇ ਸ਼ਿਮਰ ਦਾ ਸੂਟ ਜੇ ਮੈਚਿੰਗ ਦੇ ਨਾਲ 3D suit, golden colour ਦੀ ਆ ਗਈ ਬਾਟਮ ਤੇ ਮੈਰੂਨ ਕਲਰ ਦਾ ਆ ਗਿਆ ਇਹਦੇ ਨਾਲ ਦੁਪੱਟਾ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਇਹਦਾ ਵੀ ਰੇਟ ਸੇਮ ਤੁਹਾਨੂੰ ਦੇਵਾਂਗੇ ਆਪਾਂ 790 ਰੁਪਏ, shipping free all over India ਦੇ ਵਿੱਚ। ਤੇ ਆ ਵੀ ਚੈੱਕ ਕਰਿਓ, ਬੜੀ ਸੋਹਣੀ ਸ਼ੇਡ ਜੇ, ਬਹੁਤ ਪਿਆਰਾ ਜਿਹਾ ਕਲਰ ਜੇ। ਤੇ ਇਹ ਕਲਰ ਤੁਸੀਂ ਸੇਮ ਵੀਡੀਓ ਵਾਲਾ ਓਰੀਜਨਲ ਕਲਰ ਜਿਹੜਾ ਜੇ, ਇਹੀ ਸੇਮ ਮਿਲ ਜੂਗਾ ਤੁਹਾਨੂੰ। ਤੇ ਇਹਦੇ ਵਿੱਚ ਵੀ ਘੇਰੇ ਦੇ ਉੱਤੇ ਵਰਕ ਬਹੁਤ ਸ਼ਾਨਦਾਰ ਜੇ, ਤਿੱਲੇ ਦਾ, ਥ੍ਰੈਡ ਦਾ, ਤੇ ਨਾਲ ਬਰੋਕਟ ਦੀ ਬਾਟਮ, ਕੰਟਰਾਸਟ ਮੈਚਿੰਗ ਬਹੁਤ ਸੋਹਣੀ ਜੇ। ਬਾਟਮ ਦੀ ਮੈਚਿੰਗ ਦੇ ਨਾਲ ਦਾ ਵਰਕ, ਦੁਪੱਟੇ ਦੀ ਮੈਚਿੰਗ ਨਾਲ ਦਾ ਵਰਕ, ਤੇ ਇਧਰੋਂ ਬਾਹਾਂ ਦੇ ਉੱਤੇ ਵਰਕ, ਬਾਹਾਂ ਦੇ ਉੱਤੇ ਵਰਕ ਇਧਰੋਂ ਵੀ। ਤੇ ਆਹ ਸਾਰਾ ਸੋਹਣਾ ਜਿਹੜਾ ਇਹਦਾ ਬਣਿਆ ਜੇ ਫਰੰਟ ਤੇ ਘੇਰੇ ਦੇ ਉੱਤੇ ਵਰਕ ਬੜਾ ਸ਼ਾਨਦਾਰ। ਤੇ ਇਹ 3D suit ਜਿਹੜਾ ਜੇ ਤੁਸੀਂ ਸਾਡੇ ਕੋਲ ਲੈ ਸਕਦੇ ਜੇ, ਬਹੁਤ ਸ਼ਾਨਦਾਰ ਜਿਹਾ ਪਰਪਲ ਦੁਪੱਟਾ ਨਾਲ ਇਹਦੇ, ਫੋਰ ਸਾਈਡ ਦੁਪੱਟੇ ਤੇ ਆਊਗੀ ਲੈਸ। ਤੇ ਚੈੱਕ ਕਰ ਸਕਦੇ ਜੇ ਸ਼ਾਈਨ ਕਿੰਨੀ ਆ ਸੂਟਾਂ ਦੀ। ਸਸਤੀ ਰੇਂਜ ਦੇ ਵਿੱਚ ਹੈਵੀ ਪਾਰਟੀ ਵੇਅਰ ਸੂਟ ਨੇ ਤੇ ਰੇਟ ਤੇ ਰੇਂਜ ਜਿਹੜੀ ਜੇ ਇਹਨਾਂ ਦੀ ਬਹੁਤ ਪਿਆਰੀ ਜੀ ਆ, ਸਿਰਫ ਤੇ ਸਿਰਫ 790 ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ ਇਹਦੇ। ਤੇ ਆਹ ਲਓ ਜੀ, ਚੈੱਕ ਕਰ ਲਿਓ, ਬਹੁਤ ਸੋਹਣੀ ਸ਼ੇਡ ਆ ਗਈ ਜੇ ਪਿਸਤਾ, ਬਹੁਤ ਪਿਆਰਾ ਜਿਹਾ ਕਲਰ ਜੇ ਤੇ ਬਹੁਤ ਹੀ ਪਿਆਰੀ ਜੀ ਸ਼ੇਡ ਜੇ। ਇਹਦੇ ਵਿੱਚ ਬਲੂ ਦੇ ਨਾਲ ਮੈਚਿੰਗ ਆ ਗਈ ਜੇ ਬਲੂ, ਤੇ ਇਧਰੋਂ ਆ ਗਿਆ ਜੇ ਇਹਦੇ ਨਾਲ ਇੰਡੀਗੋ ਸ਼ੇਡ ਤੇ ਇੰਡੀਗੋ ਦੀ ਮੈਚਿੰਗ ਆ ਗਈ ਇੰਡੀਗੋ ਦੇ ਨਾਲ। ਬਹੁਤ ਸੋਹਣਾ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਟਿਊਨ ਆ। ਤੇ ਆਹ ਆ ਗਿਆ ਇਹਦੇ ਨਾਲ ਬਾਹਾਂ ਦਾ ਵਰਕ ਸੋਹਣਾ ਜਿਹਾ, ਸਾਰੀ ਫਰੰਟ ਇਹਦੀ ਜਿਹੜੀ ਬਣੀ ਆ ਬਹੁਤ ਪਿਆਰੀ ਜੀ। ਵੀਡੀਓ ਦੇ ਐਂਡ ਤੱਕ ਵੇਖਿਓ, ਚੈੱਕ ਕਰਿਓ, ਤੁਹਾਨੂੰ ਪੂਰਾ ਸੂਟ ਦਾ ਇੱਕ ਡਿਜ਼ਾਈਨ ਜਿਹੜਾ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦੂੰਗਾ। ਫਿਲਹਾਲ ਦੀ ਘੜੀ ਤੁਸੀਂ ਇਹਨੂੰ ਚੈੱਕ ਕਰਿਓ ਤੇ ਵੀਡੀਓ the and ਤੱਕ ਵੇਟ ਕਰਿਓ। ਸੋਹਣਾ ਜਿਹਾ ਸੂਟ ਹੈ ਇਹ ਵੀ, ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 790 ਰੁਪਈਆਂ ਦੇ ਨਾਲ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਆਹ ਵੀ ਸੋਹਣਾ ਜਿਹਾ ਸੂਟ ਆ ਗਿਆ ਜੇ ਲਾਈਟ ਪਰਪਲ ਜੀ ਸ਼ੇਡ ਦੇ ਨਾਲ, ਤੇ ਇਹਦੇ ਨਾਲ ਵੀ ਕੰਟਰਾਸਟ ਬੜਾ ਪਿਆਰਾ ਜੇ, 3D suit ਜੇ। ਤੇ ਇਹਦਾ ਦੁਪੱਟੇ ਦਾ ਕਲਰ ਚੈੱਕ ਕਰੋ ਕਿੰਨਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਦੁਪੱਟੇ ਦਾ ਕਲਰ ਹੈ। ਤੇ ਇਧਰੋਂ ਸੇਮ ਉਹੀ ਵਰਕ ਬਾਟਮ ਨਾਲ ਦਾ ਇਹਦੇ ਵਿੱਚ ਆ ਜਾਊਗਾ ਸੂਟ ਦੇ, ਤੇ ਇਹ ਦੁਪੱਟੇ ਨਾਲ ਦਾ ਸੇਮ ਇਹਦੇ ਵਿੱਚ ਸੂਟ ਦੇ, ਤੇ ਬਾਹਾਂ ਦੇ ਉੱਤੇ ਵਰਕ, ਸਾਰੀ ਫਰੰਟ ਜਿਹੜੀ ਜੇ ਬਹੁਤ ਸੋਹਣੀ ਇਹਦੀ ਬਣੀ ਹੈ, ਘੇਰੇ ਦੇ ਉੱਤੇ ਵਰਕ ਹੈ ਇਹਦਾ। ਤੇ ਜਿਹੜੇ ਇਹਦੇ ਘੇਰੇ ਨੇ ਉਹ ਵੀ ਤੁਹਾਨੂੰ ਮਿਲ ਜਾਣਗੇ ਜੇ 22, 21, 22 ਤੱਕ ਰੈਡੀ ਹੋਏ। ਤੇ ਇਹਦੇ ਨਾਲ ਬਰੋਕਟ ਦੀ ਆ ਜੂਗੀ ਜੇ ਬਾਟਮ ਤੇ ਦੁਪੱਟਾ ਆ ਜੂਗਾ ਜੇ ਸ਼ਿਮਰ ਦਾ, ਬਹੁਤ ਸੋਹਣਾ। ਤੇ ਸ਼ਿਮਰ ਦੇ ਹੀ ਸੂਟ ਨੇ ਬਹੁਤ ਪਿਆਰੇ ਜੇ ਤੇ ਹੈਵੀ ਪਾਰਟੀ ਵੇਅਰ ਸੂਟ, ਸਸਤੀ ਰੇਟ ਤੇ ਸਸਤੀ ਰੇਂਜ ਦੇ ਵਿੱਚ ਸਿਰਫ ਤੇ ਸਿਰਫ 790 ਰੁਪਈਆਂ ਦੇ ਨਾਲ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਆਹ ਸਾਡੇ ਕੋਲ ਲਾਸਟ ਸੂਟ ਜੇ, ਇਹ ਤੁਹਾਨੂੰ ਚੈੱਕ ਕਰਾ ਦਿੰਨੇ ਆ ਪੂਰਾ ਸੂਟ, ਇਹਦੀ ਜਿਹੜੀ ਲੁੱਕ ਕੀ ਹੀ ਘੈਂਟ ਜੀ ਸੂਟ ਦੀ। ਆਹ ਲਓ ਜੀ, ਇਹ ਸਾਰੀ ਫਰੰਟ ਜਿਹੜੀ ਜੇ ਇਹਦੀ ਇਦਾਂ ਸੋਹਣੀ ਬਣੀ ਆ। ਤੇ ਆਹ ਤੁਸੀਂ ਸਾਰਾ ਸੂਟ ਵੇਖ ਸਕਦੇ ਜੇ, ਇਹ ਪੂਰਾ ਇਹਦਾ ਜਿਹੜਾ ਜੇ ਕੰਟਰਾਸਟ ਵੀ ਚੈੱਕ ਕਰ ਸਕਦੇ ਜੇ। ਤੇ ਇਹ ਆ ਗਿਆ ਮਸਟਰਡ ਦੇ ਨਾਲ ਮਸਟਰਡ ਦਾ ਕੰਟਰਾਸਟ, ਤੇ ਇਧਰੋਂ ਆ ਗਿਆ ਜੇ ਗਾਜਰੀ ਦੇ ਨਾਲ ਗਾਜਰੀ ਦਾ ਬਾਟਮ, ਉਹ ਦੁਪੱਟੇ ਦਾ ਕੰਟਰਾਸਟ। ਤੇ ਇਹ ਸਾਡੇ ਕੋਲੋਂ ਤੁਸੀਂ ਸੂਟ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਸੋਹਣੇ ਸੋਹਣੇ ਸੂਟ ਜਿਹੜੇ ਆ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ।
ਤੇ ਇਹ ਸੀਗੀ ਸਾਡੀ ਅੱਜ ਦੀ ਛੋਟੀ ਜੀ ਵੀਡੀਓ ਸੋਹਣੇ ਜਿਹੇ ਸੂਟਾਂ ਦੀ, 3D ਸੂਟਾਂ ਦੀ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਬੁੱਕ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਫੇਰ ਮਿਲਾਂਗੇ ਜੀ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।